ਸਸਿਕਾ ਜੀ ਮਾ ਕੋਮਿਲ ਕਪੂਰ ਤੁਸ ਦੇਖ ਰਹੇ ਹੋ ਚੈਨਲ ਪੰਜਾਬੀ ਕੈਨੇਡੀਅਨ ਹਿੰਦੂ ਸੰਸਦ ਮੈਂਬਰ ਚੰਦਰ ਆਰਿਆ ਨੇ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਬਨਣ ਦੀ ਦੌੜ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ ਹੈ ਇੱਕ ਵੀਡੀਓ ਸੰਦੇਸ਼ ਦੇ ਵਿੱਚ ਆਪਣੇ ਫੈਸਲੇ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਦੇਸ਼ ਦੇ ਪੁਨਰ ਨਿਰਮਾਣ ਤੇ ਲਈ ਇੱਕ ਕੁਸ਼ਲ ਸਰਕਾਰ ਦੀ ਅਗਵਾਈ ਕਰਨਗੇ ਇਸ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਮੈਂ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਬਨਣ ਦੀ ਦੌੜ ਦੇ ਵਿੱਚ ਸ਼ਾਮਲ ਹੋ ਰਿਹਾ ਤਾਂ ਜੋ ਸਾਡੇ ਦੇਸ਼ ਦੇ ਪੁਨਰ ਨਿਰਮਾਣ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਖੁਸ਼ਹਾਲੀ ਨੂੰ ਯਕੀਨ ਬਣਾਉਣ ਦੇ ਲਈ ਇੱਕ ਛੋਟੀ ਵਧੇਰੇ ਕੁਸ਼ਲ ਸਰਕਾਰ ਦੀ ਗੁਆਇ ਕਿਤੇ ਜਾ ਸਕੇ ਆਰਐਨਏ ਇਹ ਐਲਾਨ ਅਜੇ ਸਮੇਂ ਦੇ ਵਿੱਚ ਕੀਤਾ ਜਦੋਂ 3 ਦਿਨ ਪਹਿਲਾਂ ਸੋਮਵਾਰ ਨੂੰ ਜਸਟਿਨ ਟ੍ਰੂਡੋ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦੇ ਦਾ ਐਲਾਨ ਕੀਤਾ ਸੀ ਪੀਐਮ ਟ੍ਰੂਡੋ ਦੇ ਅਸਤੀਫੇ ਤੋਂ ਬਾਅਦ ਕੈਨੇਡੀਅਨ ਸਿਆਸਤ ਬਹੁਤ ਦਿਲਚਸਪ ਬਹਿੰਦੀ ਜਾ ਰਹੀ ਹੈ ਇਸਿਲ ਪੀਐਮ ਦੀ ਦੌੜ ਦੇ ਵਿੱਚ ਕਈ ਹਿੰਦੂ ਚਿਹਰੇ ਵੀ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚੋਂ ਚੰਦਰ ਆਰਿਆ ਇੱਕ ਨੇ ਆਰੀਆ ਨੇ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਅਤੇ ਉਹਨਾਂ ਦੇ ਬੱਚਿਆਂ ਦੀ ਖਾਤਰ ਅਜਿਹੇ ਦਲੇਰ ਫੈਸਲੇ ਲੈਣੇ ਚਾਹੀਦੇ ਨੇ ਜੋ ਬਿਲਕੁਲ ਜ਼ਰੂਰੀ ਨੇ ਉਹਨਾਂ ਪ੍ਰਸਤਾ ਕੀਤਾ ਕਿ ਜੇਕਰ ਉਹਨਾਂ ਨੂੰ ਲਿਬਰਲ ਪਾਰਟੀ ਦਾ ਅਗਲਾ ਆਗੂ ਚੁਣਿਆ ਜਾਂਦਾ ਹੈ ਤਾਂ ਉਹ ਅਜਿਆ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ ਆਰੀਆ ਨੇ ਵੀ ਕਿਹਾ ਕਿ ਕੈਨੇਡਾ ਮਹੱਤਵਪੂਰਨ ਤੌਰ 'ਤੇ ਚਗਾਤ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ ਜੋ ਪੀੜ੍ਹੀਆਂ ਦੇ ਵਿੱਚ ਨਹੀਂ ਦੇਖਿਆ ਗਿਆ ਨੇ ਅਤੇ ਹੱਲ ਕਰਨ ਦੇ ਲਈ ਸਖਤ ਵਿਕਲਪਾਂ ਦੀ ਵੀ ਲੋੜ ਹੋਵੇਗੀ ਸੜੀ ਆਰਥਿਕ ਵਿਕਾਸ ਅਤੇ ਵਿਤੀ ਤਾਕਤ ਬਹੁਤ ਸਾਰੇ ਕੈਨੇਡੀਅਨਾਂ ਨੂੰ ਲਾਭ ਨਹੀਂ ਪਹੁੰਚਾ ਰਹੀ ਇਸ ਦਿਨ ਲਈ ਚੰ드ਰਾ ਆਰਿਆ ਨੇ ਹੋਰ ਕੀ ਕਿਹਾ ਉਹ ਸੁਣਦੇ ਹਾਂ ਹੈਲੋ ਆਈ ਐਮ ਚੰਦਰਾ ਆਰਿਆ ਮੈਂਬਰ ਆਫ ਪਾਰਲੀਮੈਂਟ ਫੋਰ ਨਿਪੀਅਨ ਆਈ ਐਮ ਰਨਿੰਗ ਟੂ ਬੀ ਦ ਨੈਕਸਟ ਪ੍ਰਾਈਮ ਮਿਨਿਸਟਰ ਆਫ ਕੈਨੇਡਾ ਟੂ ਲੀਡ ਅ ਸਮਾਲ ਮੋਰ ਐਫੀਸ਼ੀਐਂਟ ਗਵਰਨਮੈਂਟ ਟੂ ਰੀਬਿਲਡ ਆਵਰ ਨੇਸ਼ਨ ਐਂਡ ਸਿਕਯੂਰ ਪ੍ਰੋਸਪਰਿਟੀ ਫਾਰ ਫਿਊਚਰ ਜਨਰੇਸ਼ਨਸ ਆਵ ਹਵ ਆਲਵੇਸ ਵਰਕਡ ਹਾਰਡ ਫਾਰ ਵਾਟ ਇਜ਼ ਬੈਸਟ ਫਾਰ ਕੈਨੇਡੀਅਨਸ For the sake of our children and grandchildren, we must make bold decisions that are absolutely necessary. If elected as the next leader of the Liberal Party, I offer my knowledge and expertise to do so. We are facing significant structural problems that haven't been seen for generations, and solving them will require tough choices. Our economic growth and fiscal strength are not benefiting many Canadians. Today, many Canadians, especially younger generations, face significant affordability issues. Working middle class is struggling today, and many working families are retiring directly into poverty. We must make tough decisions now, not only to revitalize our economy, but also to ensure a stable society. I have the solutions and the real determination to make it happen. With prudence and pragmatism as my guiding principles, I will make the big and bold decisions needed to rebuild our economy and foster prosperity for all generations. Canada can do better. Imagine a country where our younger generation has equal opportunities, economic freedom, and financial security. Imagine a Canada where entrepreneurs are unshackled and unleashed, driving economic growth for prosperity. Imagine a nation where our children and grandchildren embrace family values and take pride in a renewed, vibrant Canadian identity. Canada deserves leadership that isn't afraid to make big decisions. Decisions that rebuild our economy, restore hope, create equal opportunities for all Canadians, and secure prosperity for our children and grandchildren. Bold political decisions are not optional, they are necessary. I am stepping forward to take on this responsibility and lead Canada as its next Prime Minister. Join me in this journey. Let's rebuild, revitalize, and secure the future for all Canadians and for generations to come. ਜ਼ਿਕਰ ਉਹ ਕਹੇ ਕਿ ਆਰਿਆ ਨੇ ਕਿਹਾ ਕਿ ਉਹਨਾਂ ਦੇ ਚੁਣੇ ਜਾਣ ਤੇ ਆਰਥਿਕਤਾ ਨੂੰ ਮੁੜ ਸੁਜੀਤ ਕਰਨ ਦਾ ਵਾਅਦਾ ਹੈ ਉਹਨਾਂ ਕਿਹਾ ਕਿ ਅੱਜ ਮਜ਼ਦੂਰ ਮੱਧ ਵਰਗ ਸੰਘਰਸ਼ ਕਰ ਰਹੇ ਅਤੇ ਬਹੁਤ ਸਾਰੇ ਮਜ਼ਦੂਰ ਪਰਿਵਾਰ ਸਿੱਧੇ ਗਰੀਬੀ ਵੱਲ ਵਧ ਰਹੇ ਨੇ ਸਾਨੂੰ ਨਾ ਸਿਰਫ ਆਪਣੀ ਆਰਥਿਕਤਾ ਨੂੰ ਮੁੜ ਸੁਜੀਤ ਕਰਨ ਦੇ ਲਈ ਸਗੋਂ ਇੱਕ ਸਥਿਰ ਸਮਾਜ ਨੂੰ ਯਕੀਨੀ ਬਣਾਉਣ ਦੇ ਲਈ ਵੀ ਹੁਣ ਸਖਤ ਫੈਸਲੇ ਲੈਣੇ ਪੈਣਗੇ ਮੇਰੇ ਕੋਲ ਇੱਕ ਹੱਲ ਹੈ ਅਤੇ ਇਸ ਨੂੰ ਸੰਭਵ ਬਣਾਉਣ ਦੇ ਲਈ ਇੱਕ ਸੱਚਾ ਇਰਾਦਾ ਵੀ ਹੈ ਇਸਨਾਲੇ ਉਹਨਾਂ ਨੇ ਕਿਹਾ ਕਿ ਕੈਨੇਡਾ ਅਜੇ ਲੀਡਰਸ਼ਿਪ ਦਾ ਹੱਕਦਾਰ ਹੈ ਜੋ ਵੱਡੇ ਫੈਸਲੇ ਲੈਣ ਤੋਂ ਨਾਲ ਡਰੇ ਅਜਿਹੇ ਫੈਸਲੇ ਜੋ ਸਾਰੀ ਆਰਥਿਕਤਾ ਨੂੰ ਮੂੜੇ ਸੁਲਝਿਤ ਕਰ ਦੇਣੇ ਉਮੀਦ ਬਹਾਲ ਕਰਦੇ ਨੇ ਸਾਰੇ ਕੈਨੇਡਾ ਦੇ ਲੋਕਾਂ ਦੇ ਲਈ ਪ੍ਰਾਪਰ ਮੌਕੇ ਪੈਦਾ ਕਰਦੇ ਨੇ ਅਤੇ ਸਾਡੇ ਬੱਚਿਆਂ ਅਤੇ ਉਹਨਾਂ ਦੇ ਬੱਚਿਆਂ ਦੇ ਲਈ ਖੁਸ਼ਹਾਲੀ ਨੂੰ ਯਕੀਨੀ ਬਣਾਉਂਦੇ ਨੇ। ਇਹਨਾਂ ਹੀ ਨਹੀਂ ਦਲੇਰ ਰਾਜਨੀਤਿਕ ਫੈਸਲੇ ਵਿਕਲਪ ਨਹੀਂ ਹੁੰਦੇ। ਉਹਨਾਂ ਨੇ ਕਿਹਾ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਸੰਭਾਲਣ ਅਤੇ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਦੇ ਵਜੋਂ ਅਗਵਾਈ ਕਰਨ ਦੇ ਲਈ ਅੱਗੇ ਵਧ ਰਿਹਾ। ਇਸ ਦੇ ਨਾਲ ਹੀ ਚੰਦਰ ਆਰਿਆ ਨੇ ਕੈਨੇਡਾ ਵਿੱਚ ਹਿੰਦੂ ਮੰਦਰ ਤੇ ਹੋ ਰਹੇ ਹਮਲਿਆਂ ਵਿਰੁੱਧ ਸਖਤ ਵਿਰੋਧ ਵੀ ਪ੍ਰਗਟਾਇਆ ਤੇ ਕੈਨੇਡੀਅਨ ਪਾਰਟੀ ਮੂਲ ਦੇ ਸੰਸਦ ਮੈਂਬਰ ਚੰਦਰ ਆਰਿਆ ਦੇ ਲੁਕੀਤੇ ਗਏ ਐਲਾਨਾ ਦੇ ਵਿੱਚ ਕਈ ਦਿਲਚਸਪ ਗੱਲਾਂ ਸ਼ਾਮਿਲ ਨੇ ਉਹਨਾਂ ਦੇ ਐਲਾਨਾ ਦੇ ਵਿੱਚ ਕਈ ਨੀਤੀਗਤ ਪ੍ਰਸਤਾਵ ਵੀ ਸ਼ਾਮਿਲ ਨੇ ਜਿਨ੍ਹਾਂ ਦੇ ਵਿੱਚ 2040 ਤੱਕ ਸੇਵਾ ਮੁਕਤ ਦੀ ਉਮਰ 2 ਸਾਲ ਵਧਾਉਣਾ ਅਤੇ ਨਾਗਰਿਕਤਾ ਅਧਾਰਿਤ ਟੈਕਸ ਪ੍ਰਣਾਲੀ ਦੀ ਸ਼ੁਰੂਆਤ ਵੀ ਸ਼ਾਮਿਲ ਹੈ ਜ਼ਿਕਰਯੋਗ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਅਹੁਦੇ ਦੀ ਦੌੜ ਦੇ ਵਿੱਚ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫ੍ਰੀਲੈਂਡ ਸਭ ਤੋਂ ਅਗੇ ਨੇ ਤੇ ਉਹਨਾਂ ਨੇ 1 ਮਹੀਨਾ ਪਹਿਲਾਂ ਟ੍ਰੂਡੋ ਦੇ ਨਾਲ ਮਤਭੇਦ ਤੋਂ ਬਾਅਦ ਅਸਤੀਫਾ ਦੇ ਦਿੱਤਾ ਸੀ ਇਸ ਤੋਂ ਇਲਾਵਾ ਬੈਂਕ ਆਫ ਕੈਨੇਡਾ ਦੇ ਸਾਬਕਾ ਮੁਖੀ ਮਾਰਕ ਕਾਰਨੀਵਿਸ ਤੋਂੜ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਟ੍ਰੂਡੋ ਦੀ ਪਹਿਲੀ ਪਸੰਦ ਕਿਹਾ ਜਾ ਰਿਹਾ ਹੈ ਕਾਰਨੇ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਔਨ ਅਤੇ ਪ੍ਰਧਾਨ ਮੰਤਰੀ ਬਣਨ ਦੀ ਇੱਛਾ ਰੱਖਦੇ ਸਨ ਪਰ ਉਹਨਾਂ ਦੇ ਕੋਲ ਰਾਜਨੀਤਿਕ ਤਜ਼ੱਬੇ ਦੀ ਘਾਟ ਹੈ ਤੇ ਇੱਕ ਹੋਰ ਸੰਭਾਵੀ ਉਮੀਦਵਾਰ ਨਵੇਂ ਵਿੱਤ ਮੰਤਰੀ ਨੇ ਕਲੇ ਬਲੈਂਕ ਨੇ ਤੇ ਲੇ ਬਲੈਂਕ ਤੇ ਜੋ ਵੀ ਕਿ ਹੈ ਸਾਬਕਾ ਜਨਤਕ ਸੁਰੱਖਿਆ ਮੰਤਰੀ ਅਤੇ ਟੂਡਰ ਦੇ ਇੱਕ ਰੀਬੀ ਦੋਸਤ ਨੇ ਇਸ ਦਿਨਾਂ ਲਈ ਇਸ ਦੇ ਵਿੱਚ ਜਸਟਨ ਟੂਡਰ ਦੇ ਨਾਲ ਇੱਕ ਡਿਨਰ ਦੇ ਵਿੱਚ ਸ਼ਿਰਕਤ ਵੀ ਕੀਤੀ ਸੀ ਤੇ ਜਿਸ ਵਿੱਚ ਡੋਨਲਡ ਡੰਪ ਵੀ ਸ਼ਾਮਲ ਸਨ ਬੀਅ ਰਿਪੋਰਟ ਚੈਨਲ ਪੰਜਾਬੀ